ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ, ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸ਼ਬਦ ਗੁਰੂ ਚਵਰ ਤਖਤ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਮ੍ਰਿਤ ਵੇਲੇ ਆਪਣੇ ਅਸਥਾਨਾਂ ਤੇ ਪ੍ਰਕਾਸ਼ਮਾਨ ਹੋਏ ਹਨ। ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਦਾ ਬਹੁਤ ਸਮਾਂ ਲੱਗਦਾ, ਪਰ ਇਹਦੇ ਚੋਂ ਕੇਂਦਰੀ ਭਾਵ ਆਪਾਂ ਕਈ ਵਾਰ ਕੀ ਜਦੋਂ ਸਕੂਲ ਵਿੱਚ ਪੜ੍ਹਦੇ ਹੁੰਦੇ ਨਾ, ਇੱਕ ਪੂਰਾ ਲੇਖ ਹੁੰਦਾ ਵਾ, ਲੈਸਨ ਹੁੰਦਾ ਵਾ, ਜਿਹਦੇ ਵਿੱਚ ਇੱਕ ਕੇਂਦਰੀ ਭਾਵ ਹੁੰਦਾ, ਸਾਰਾ ਨਿਚੋੜ ਉਸ ਦੋ ਲਾਈਨਾਂ ਦੇ ਵਿੱਚ ਆਪਾਂ ਲਿਖਦੇ ਹਾਂ ਵੀ ਕਹਿੰਦੇ ਨਾ ਇਹਦਾ ਕੇਂਦਰੀ ਭਾਵ ਲਿਖੋ। ਤਾਂ ਕੇਂਦਰੀ ਭਾਵ ਦੇ ਵਿੱਚ ਹੁੰਦਾ ਸਾਰੇ ਲੇਖ ਦਾ ਜਿਹੜਾ ਨਿਚੋੜ ਹੁੰਦਾ, ਉਹ ਕੇਂਦਰੀ ਭਾਵ ਦੇ ਵਿੱਚ ਹੁੰਦਾ। ਤੇ ਆਪਾਂ ਦੋ ਪੰਕਤੀਆਂ ਸਤਿਗੁਰਾਂ ਦੇ ਲਈਆਂ, ਜੇ ਲੋਕ ਸਲਾਹੇ ਤਾਂ ਤੇਰੀ ਉਪਮਾ, ਜੇ ਨਿੰਦੇ ਤਾਂ ਛੋਡ ਨਾ ਜਾਈ। ਤੇ ਅੱਗੇ ਪੰਕਤੀ ਜਿਹੜੀ ਆ, ਅੱਜ ਬਾਰਿਸ਼ ਹੋ ਰਹੀ ਆ, ਆਪ ਦਰਸ਼ਨਾਂ ਨੂੰ ਪਹੁੰਚੇ ਹੋ, ਝੱਖੜ ਝਾਂਖੀ ਮੀਂਹ ਵਰਸੈ, ਪੀ ਗੁਰ ਦੇਖਣ ਜਾਈ। ਹੁਣ ਲੋਕ ਸਲਾਹੇ ਤਾਂ ਤੇਰੀ ਉਪਮਾ, ਹਰੇਕ ਬੰਦੇ ਨੂੰ, ਹਰੇਕ ਚਾਹੁੰਦਾ ਵਾ ਮੇਰੀ ਉਪਮਾ ਹੋਵੇ, ਮੇਰਾ ਸਤਿਕਾਰ ਹੋਵੇ, ਚਾਹੁੰਦੇ ਆ ਨਾ ਸਾਰੇ। ਤੇ ਇਹ ਸਤਿਗੁਰਾਂ ਦੀ ਵਡਿਆਈ ਤੋਂ ਬਿਨਾਂ ਨਹੀਂ ਮਿਲਦਾ। ਜਿਹਦੇ ਤੇ ਸਤਿਗੁਰਾਂ ਦੀ ਰਹਿਮਤ ਹੋਵੇ, ਉਹਨਾਂ ਤੇ ਮਿਲਦਾ। ਆਪਾਂ ਕਈ ਵਾਰ ਹੁਣ ਸੋਸ਼ਲ ਦਾ ਜ਼ਮਾਨਾ ਹੈ, ਆਪਾਂ ਵੇਖਦੇ ਹਾਂ ਪੱਗਾਂ ਬੰਨ੍ਹੀਆਂ ਹੁੰਦੀਆਂ ਕਈਆਂ ਦੀ, ਕਿਉਂਕਿ ਪੱਗ ਇੱਕ ਇਹੋ ਜਿਹਾ ਸਾਡੇ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ ਨਾ, ਵੱਖਰੀ ਪਹਿਚਾਣ। ਜਦੋਂ 1699 ਦੀ ਵਿਸਾਖੀ ਨੂੰ ਸਤਿਗੁਰਾਂ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਨਾ, ਤੇ ਸਿੱਖ ਨੂੰ ਅਲੱਗ ਪਹਿਚਾਣ ਦਿੱਤੀ, ਲੱਖਾਂ ਦੇ ਵਿੱਚ ਵੀ ਇਕੱਲਾ ਦਿਖ ਜਾਂਦਾ। ਪਰ ਜਦੋਂ ਕੋਈ ਪੱਗ ਬੰਨ੍ਹ ਕੇ ਕੋਈ ਚੋਰੀ ਕਰਦਾ, ਵੇਖਿਆ ਹੀ ਆਪਾਂ ਕਈ ਵਾਰ ਮੋਟਰਸਾਈਕਲ ਚੱਕੇ ਜਾਂਦੇ ਆ ਤੇ ਵੇਖਿਆ ਹੁੰਦਾ ਕਈਆਂ ਦੇ ਖੱਟੇ ਰੰਗ ਦੇ ਪਰਨੇ ਬੰਨ੍ਹੇ ਹੁੰਦੇ, ਦਾੜ੍ਹੀਆਂ ਹੁੰਦੀਆਂ, ਉਹ ਚੋਰੀ ਕਰਦੇ ਹੁੰਦੇ। ਨਹੀਂ, ਇਹ ਉਹਦੀ ਨਹੀਂ, ਇਹ ਸਤਿਗੁਰਾਂ ਦੀ ਜੋ ਕੰਡ ਲੱਗਦੀ ਹੈ। ਅਗਲਾ ਕਹਿੰਦਾ, ਯਾਰ ਸਰਦਾਰ ਬੰਦਾ ਹੈ, ਚੋਰੀ ਕਰਦਾ। ਤੇ ਜੇ ਸਰਦਾਰ ਨੂੰ ਕਿਤੇ ਉਪਮਾ ਮਿਲੇ, ਆ ਪਿੱਛੇ ਜਿਹੇ ਆਪਣੇ ਹਾਕੀ ਖਿਡਾਰੀ ਜਿਹੜੇ ਆ, ਸਾਰੀ ਇੰਡੀਆ ਦੇ ਵਿੱਚੋਂ ਜੋ ਪੰਜਾਬ ਦੇ ਬੱਚੇ ਜ਼ਿਆਦਾ ਸੀ, ਤਾਂ ਜਦੋਂ ਉਹਨਾਂ ਨੂੰ ਉੱਥੇ ਅਰਜੁਨ ਅਵਾਰਡ ਦਿੱਤਾ ਗਿਆ ਤੇ ਮਾਣ ਦੇ ਨਾਲ ਸੀਨਾ ਚੌੜਾ ਹੋ ਗਿਆ ਵੀ ਇਹ ਸਰਦਾਰ ਆ। ਕਿਉਂ? ਕਿਉਂਕਿ ਉਹ ਉਪਮਾ ਸਤਿਗੁਰਾਂ ਨੇ ਦਿੱਤੀ ਆ, ਵਡਿਆਈ ਸਤਿਗੁਰਾਂ ਦੀ ਹੋਈ ਆ, ਕਿਉਂਕਿ ਸਰਦਾਰ ਦਾ ਜਦੋਂ ਡੈਫੀਨੇਸ਼ਨ ਆਉਂਦੀ ਆ, ਛਾਤੀ ਚੌੜੀ ਹੋ ਜਾਂਦੀ ਆ ਜਦੋਂ ਚੰਗੇ ਕੰਮ, ਤੇ ਜਦੋਂ ਉਹ ਮਾੜੇ ਕੰਮ ਕਰਦੇ ਆ ਤੇ ਸਿਰ ਸ਼ਰਮ ਨਾਲ ਝੁਕ ਜਾਂਦਾ। ਆ ਪਿੱਛੇ ਜਿਹੇ ਜਦੋਂ ਦਾਸ ਇੱਥੇ ਗੁਰਦੁਆਰਾ ਸਾਹਿਬ ਡਿਊਟੀ ਨਹੀਂ ਕਰਦਾ ਸੀ, ਇੱਕ ਅਵਾਨ ਰੋਡ ਤੇ ਕੋਈ ਬੰਦਾ ਤੁਰਿਆ ਜਾਂਦਾ ਸੀ ਪੈਦਲ, ਹੱਥ ਦੇ ਵਿੱਚ ਉਹਦੇ ਡੱਬਾ ਰੋਟੀ ਵਾਲਾ, ਮੋਢੇ ਤੇ ਉਹਦੇ ਸਾਫਾ ਰੱਖਿਆ ਡੱਬੀਆਂ ਵਾਲਾ, ਤੁਰ ਕੇ ਤੁਰਿਆ ਜਾ ਰਿਹਾ ਸੀ। ਆ ਜਿੱਥੇ ਪਿੱਪਲ ਆਉਂਦਾ ਨਾ, ਤੇ ਜਦੋਂ ਦਾਸ ਸ਼ਾਮ ਨੂੰ ਡਿਊਟੀ ਤੋਂ ਘਰ ਵਾਪਸ ਜਾ ਰਿਹਾ ਸੀ, ਤੇ ਮੈਂ ਉਹਦੇ ਕੋਲ ਜਾ ਕੇ ਹੌਲੀ ਕੁ ਦੇ ਲਈ ਮੋਟਰਸਾਈਕਲ ਰੋਕ ਦਿੱਤਾ ਤੇ ਮੈਂ ਕਿਹਾ, "ਜੀ ਆ ਜਾਓ, ਬੈਠੋ।" ਹੁਣ ਸਮਾਂ ਹੀ ਇਹੋ ਜਿਹਾ ਵਾ, ਨਾ ਤਾਂ ਕਿਸੇ ਨੂੰ ਬਿਠਾਉਣ ਦਾ ਸਮਾਂ ਹੈ ਤੇ ਨਾ ਕਿਸੇ ਦੇ ਨਾਲ ਬੈਠਣ ਦਾ ਸਮਾਂ ਹੈ, ਕਿਉਂਕਿ ਪਤਾ ਹੀ ਨਹੀਂ, ਜੇ ਆਪਾਂ ਕਿਸੇ ਨੂੰ ਅਪਰੋਚ ਕਰੀਏ ਨਾ, "ਆ ਜਾਓ ਬੈਠੋ," ਤੇ ਅਗਲੇ ਦੇ ਮਨ 'ਚ ਡਰ ਬੈਠ ਜਾਂਦਾ ਵੀ ਇਹਨੇ ਕਿਉਂ ਕਿਹਾ ਵਾ ਮੈਨੂੰ ਬੈਠੋ, ਕੋਈ ਇਹਦਾ ਸਵਾਰਥ ਹੋਏਗਾ। ਤੇ ਜੇ ਕਿਸੇ ਨੇ ਹੱਥ ਕੀਤਾ ਤੇ ਕੋਈ ਰੋਕਦਾ ਨਹੀਂ, ਤੇ ਉਹਦੇ ਮਨ ਦੇ ਵਿੱਚ ਵੀ ਮਹਿਸੂਸ ਹੁੰਦਾ, ਯਾਰ ਮੈਂ ਹੱਥ ਕੀਤਾ ਸੀ, ਕਿਸੇ ਨੇ ਰੋਕਿਆ ਨਹੀਂ। ਤੇ ਜੇ ਬਿਨਾਂ ਰੋਕੇ ਤੋਂ ਵੀ ਕਹਿ ਦੇ ਵੀ ਆ ਜਾਓ ਬੈਠੋ, ਤੇ ਉਹਦੇ ਮਨ ਦੇ ਵਿੱਚ ਡਾਊਟ ਹੋ ਜਾਂਦੀ ਆ ਵੀ ਕਿਉਂ ਮੈਨੂੰ ਇਹਨੇ ਅਪਰੋਚ ਕੀਤਾ, ਕਾਹਤੋਂ ਬੈਠੋ। ਮੈਂ ਉਹਨਾਂ ਕੋਲੇ ਮੋਟਰਸਾਈਕਲ ਰੋਕਿਆ, ਮੈਂ ਕਿਹਾ, "ਆਜੋ ਜੀ ਬੈਠੋ।" ਇੱਕ ਵਾਰੀ ਤਾਂ ਉਹ ਠਿੰਬਰ ਗਿਆ, ਫਿਰ ਬੈਠ ਗਿਆ। ਮੈਨੂੰ ਕਹਿੰਦਾ, "ਭਾਜੀ ਵੀ ਅੱਜ ਕੱਲ੍ਹ ਤਾਂ ਕੋਈ ਹੱਥ ਕੀਤਿਆਂ ਨਹੀਂ ਰੋਕਦਾ ਤੇ ਤੁਸੀਂ ਬਿਨਾਂ ਹੱਥ ਕੀਤੇ ਤੋਂ ਰੋਕ ਲਿਆ ਮੈਨੂੰ।" ਕਹਿੰਦੇ, "ਬੈਠੋ।" ਮੈਂ ਕਿਹਾ, "ਜੀ ਵਾਕਿਆ ਸਮਾਂ ਇੱਕ ਇਹੋ ਜਿਹਾ ਵਾ, ਨਾ ਕਿਸੇ ਦੇ ਨਾਲ ਬੈਠਣ ਦਾ ਸਮਾਂ, ਨਾ ਕਿਸੇ ਨੂੰ ਬਿਠਾਉਣ ਦਾ ਸਮਾਂ, ਕਿਉਂਕਿ ਅੱਜ ਕੱਲ੍ਹ ਬਹੁਤ ਸਮਾਂ ਜਿਹੜਾ ਭਿਆਨਕ ਚੱਲ ਰਿਹਾ।" ਮੈਂ ਕਿਹਾ ਵੀ ਮੇਰੇ ਸਿਰ ਤੇ 7 ਮੀਟਰ ਦੀ ਪੱਗ ਵਾ ਤੇ ਮੇਰੇ ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਨਾ ਮੈਨੂੰ ਦੂਸਰਿਆਂ ਨਾਲੋਂ ਵੱਖਰੀ ਸੋਚ ਦਿੱਤੀ ਆ। ਮੋਨਾ ਕੋ ਨਾ ਹੋਵੇ, ਕੋਈ ਦੂਜਾ ਹੋਵੇ, ਉਹ ਵੱਖਰੀ ਗੱਲ ਆ, ਪਰ ਮੇਰੀ ਦੂਸਰਿਆਂ ਨਾਲੋਂ ਵੱਖਰੀ ਜ਼ਿੰਮੇਵਾਰੀ ਬਣਦੀ ਆ। ਬਹਾਉਣ ਨੂੰ ਮੇਰਾ ਤਾਂ ਨਹੀਂ ਜੀ ਕਰਦਾ ਸੀ, ਪਰ ਮੈਂ ਪੱਗ ਨੂੰ ਵੇਖਿਆ ਵੀ ਮੇਰੇ ਸਿਰ ਤੇ 7 ਮੀਟਰ ਪੱਗ ਆ, ਦਲਜੀਤ ਸਿਆਂ, ਤੇਰੀ ਦੂਸਰਿਆਂ ਨਾਲੋਂ ਵੱਖਰੀ ਜ਼ਿੰਮੇਵਾਰੀ ਆ। ਤੇ ਮੈਂ ਕਿਹਾ ਵੀ ਇੱਕ ਤੁਹਾਨੂੰ ਮੈਂ ਪੈਰਾਂ ਤੋਂ ਲੈ ਕਰਕੇ ਸਿਰ ਤੱਕ ਦੇਖਿਆ ਵੀ ਤੂੰ ਲੋੜਵੰਦ ਆ, ਤੇਰੇ ਹੱਥ ਵਿੱਚ ਟਿਫਨ ਆ, ਤੇਰੇ ਮੋਢੇ ਤੇ ਸਾਫਾ ਵਾ, ਤੂੰ ਸਾਰੀ ਦਿਹਾੜੀ ਦਾ ਲਤਾੜਿਆ ਹੋਇਆ, ਦਿਹਾੜੀ ਤੋਂ ਕੰਮ ਕਰਕੇ ਆਇਆ ਤੇ ਤੁਰ ਕੇ ਤੂੰ ਜਾ ਰਿਹਾ। ਮੈਂ ਤੇਰੀ ਲੋੜ ਨੂੰ ਵੇਖਿਆ ਵਾ ਤੇ ਮੈਂ ਆਪਣੇ ਸਿਰ ਦੀ ਪੱਗ ਨੂੰ ਵੇਖਿਆ ਵਾ। 7 ਮੀਟਰ ਮੇਰੇ ਪੱਗ ਬੰਨ੍ਹੀ ਆ, ਮੇਰੀ ਦੂਸਰਿਆਂ ਨਾਲੋਂ ਅਲੱਗ ਜ਼ਿੰਮੇਵਾਰੀ ਆ। ਬੜਾ ਖੁਸ਼ ਹੋਇਆ, ਬੜੀਆਂ ਅਸੀਸਾਂ ਦਿੱਤੀਆਂ। ਕਿਉਂ? ਗੁਰੂ ਸਾਹਿਬ ਨੇ ਸਾਨੂੰ ਵੱਖਰੀ ਪਹਿਚਾਣ ਦਿੱਤੀ ਹੈ। ਜਦੋਂ ਆਪਾਂ ਇਦਾਂ ਦੇ ਕਾਰਜ ਕਰਾਂਗੇ ਨਾ, ਤੇ ਆਪੇ ਉਪਮਾ ਸਤਿਗੁਰਾਂ ਦੀ ਹੋਣੀ ਨਾ, ਮੇਰੀ ਨਹੀਂ ਉਪਮਾ ਹੋਈ ਉਸ ਸਮੇਂ। ਉਹਨਾਂ ਨੇ ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਹੋਈ। ਜਦੋਂ ਪੱਗ ਦਾ ਵਾਸਤਾ ਪਾ ਕੇ ਉਹਨਾਂ ਆਖਿਆ, ਨਹੀਂ, ਮੇਰੀ ਦੂਸਰਿਆਂ ਨਾਲੋਂ ਵੱਖਰੀ ਜ਼ਿੰਮੇਵਾਰੀ। ਜੇ ਲੋਕ ਸਲਾਹੇ ਤਾਂ ਤੇਰੀ ਉਪਮਾ, ਜੇ ਨਿੰਦੇ ਤਾਂ ਛੋਡ ਨਾ ਜਾਈ। ਨਿੰਦ ਵੀ ਕਰ ਸਕਦਾ ਅਗਲਾ, ਕਹਿੰਦਾ, ਲੈ ਬਾਬਾ ਆਪਦੀ ਤਾਰੀਫ ਕਰੀ ਜਾਂਦਾ, ਨਿੰਦੀ ਜਾਓ। ਪਰ ਜੇ ਵਡਿਆਈ ਆ ਤੇ ਉਹ ਸੱਚੇ ਪਾਤਸ਼ਾਹ ਦੀ ਵਡਿਆਈ, ਜੇ ਨਿੰਦੋਗੇ ਤਾਂ ਸਤਿਗੁਰੂ ਦੇ ਨਾਲ ਆਪਣੀ ਪ੍ਰੀਤੀ ਹੈ, ਲੋਕਾਂ ਦੇ ਨਾਲ ਕੁਝ ਨਹੀਂ। ਸਤਿਗੁਰੂ ਨਾ ਛੋਡਣ, ਕਹਿੰਦਾ ਮੇਰਾ ਰੁੱਸੇ ਨਾ ਕਲਗੀਆਂ ਵਾਲਾ ਤੇ ਜੱਗ ਭਾਵੇਂ ਸਾਰਾ ਰੁੱਸ ਜੇ। ਕਲਗੀਆਂ ਵਾਲਾ ਨਹੀਂ ਰੁੱਸਣਾ ਚਾਹੀਦਾ, ਸੰਸਾਰ ਦਾ ਕੋਈ ਨਹੀਂ। ਸੋ ਇੰਨੀਆਂ ਹੀ ਬੇਨਤੀਆਂ ਕਰਦੇ ਹੋਏ ਖਿਮਾ ਦੇ ਜਾਚਕ ਹਾਂ, ਕਿਉਂਕਿ ਸਾਡੀ ਦੂਸਰਿਆਂ ਨਾਲੋਂ ਵੱਖਰੀ ਜ਼ਿੰਮੇਵਾਰੀ ਹੈ ਜੀ ਆਪਾਂ ਅੰਮ੍ਰਿਤ।